ਹਾਂਜੀ ਬਾਈ, ਬਥੇਰੇ ਬਾਈ ਕਮੈਂਟ ਕਰਦੇ ਹੈਗੇ ਵੀ ਬਾਈ ਤੂੰ ਕੀ ਲੈਣ ਗਿਆ ਬਾਹਰ, ਤੂੰ ਵਾਪਸ ਆ ਜਾ। ਬਾਈ ਪਹਿਲੀ ਗੱਲ ਤਾਂ ਮੈਂ ਦੱਸਦਾ, ਮੇਰਾ ਸੁਪਨਾ ਨਹੀਂ ਸੀਗਾ ਬਾਹਰ ਜਾਣ ਦਾ, ਠੀਕ ਆ। ਅਤੇ ਕਿਉਂਕਿ ਮੈਨੂੰ ਐਂ ਸੀ ਵੀ ਚੱਲ ਇੱਥੇ ਕੋਈ ਜੋਬ ਮਿਲ ਜੂ ਆਪਣੇ ਪੰਜਾਬ 'ਚ, ਉਹ ਚੱਲ ਮਿਲੀ ਨਹੀਂ। ਫਿਰ ਤੁਹਾਨੂੰ ਪਤਾ ਹੀ ਆਸ ਗੁਆਂਢ ਹੁੰਦਾ, ਵਿੱਚ ਰਿਸ਼ਤੇਦਾਰ ਇਹੋ ਜਿਹੇ ਹੁੰਦੇ ਆ ਜਿਹੜੇ ਬਾਈ ਉਂਗਲਾਂ ਲਾਉਂਦੇ ਹੈਗੇ ਵੀ ਇਹ ਵਿਹਲਾ ਤੁਰਿਆ ਫਿਰਦਾ, ਇਹ ਕਿਤੇ ਕਿਤੇ ਨਹੀਂ ਲੱਗਦਾ, ਇਹ ਬਾਹਰ ਨਹੀਂ ਜਾ ਸਕਦਾ। ਕਿਉਂਕਿ ਜੇ ਹੁਣ ਆਸ ਗੁਆਂਢ 'ਚੋਂ ਜਾਂ ਰਿਸ਼ਤੇਦਾਰ ਦਾ ਕੋਈ ਧੀ ਪੁੱਤ ਬਾਹਰ ਵਗ ਜੇ, ਫਿਰ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਵਗ ਗਏ, ਵੀ ਬਸ ਇਹ ਤਾਂ ਜਾ ਹੀ ਨਹੀਂ ਸਕਦੇ, ਇਹ ਤਾਂ ਪੈਸੇ ਹੀ ਨਹੀਂ ਲਾ ਸਕਦੇ। ਅਤੇ ਬਾਈ ਉਹਨਾਂ ਦੀ ਅੜੀ ਭੰਨਣ ਦੇ ਮਾਰੇ ਬਾਹਰ ਆਏ ਸੀਗੇ, ਠੀਕ ਆ। ਇਹ ਨਾ ਸੋਚਿਆ ਕਰੋ ਵੀ ਮੈਂ ਵਗ ਗਿਆ ਕੈਨੇਡਾ ਅਤੇ ਵੀ ਹੋਰ ਕੋਈ ਜਾ ਨਹੀਂ ਸਕਦਾ। ਬਾਈ ਕੋਈ ਵੀ ਆ ਸਕਦਾ ਅੱਜ ਦੇ ਟਾਈਮ 'ਚ। ਇਹ ਇਹ ਵਹਿਮ ਨਾ ਪਾਲੋ ਯਾਰ ਵੀ ਅਸੀਂ ਆ ਗਏ ਤਾਂ ਵੀ ਫਲਾਨਾ ਆ ਨਹੀਂ ਸਕਦਾ, ਠੀਕ ਆ। ਅਤੇ ਦੂਜੀ ਗੱਲ, ਜਿਹੜੇ ਕਹਿੰਦੇ ਆ ਵੀ ਕੁਛ ਨਹੀਂ ਹੈਗਾ, ਬਾਈ ਸਾਰਾ ਕੁਛ ਆ, ਠੀਕ ਆ। ਬੰਦਾ ਮਿਹਨਤ ਵਾਲਾ ਚਾਹੀਦਾ, ਕੰਮ ਕਰਨ ਵਾਲਾ ਚਾਹੀਦਾ। ਹੁਣ ਜਿਹੜੇ ਇੱਥੇ ਆਈ ਬਾਈ ਪਲੱਸ ਟੂ ਕਰਕੇ ਆ ਗਏ ਸਿੱਧਾ ਸਕੂਲਾਂ 'ਚੋਂ, ਜਿਨ੍ਹਾਂ ਨੇ ਘਰੇ ਡੱਕਾ ਤੋੜਿਆ ਹੀ ਨਹੀਂ ਹੈਗਾ, ਔਖਿਆਈ ਨਹੀਂ ਦੇਖੀ ਜਾਂ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੀ ਸਾਡੇ ਘਰ ਦੀ ਕਬੀਲਦਾਰੀ ਕਿਵੇਂ ਆ, ਉਹ ਫਿਰ ਬਾਈ ਇੱਥੇ ਆ ਕੇ ਕੰਮ ਕਰਦੇ ਨਹੀਂ ਅਤੇ ਉਹਨਾਂ ਨੂੰ ਲੱਗਦਾ ਵੀ ਕੰਮ ਹੈ ਹੀ ਨਹੀਂ, ਠੀਕ ਆ। ਮੈਂ ਬਥੇਰੇ ਦੇਖਿਆ ਬਾਈ ਵੀ ਜਿਹੜੇ ਜਿਨ੍ਹਾਂ ਨੇ ਪਲੱਸ ਟੂ ਕਰੀ ਹੁੰਦੀ ਹੈਗੀ ਅਤੇ ਪਿੰਡ ਡੱਕਾ ਨਹੀਂ ਤੋੜਿਆ ਹੁੰਦਾ, ਅਤੇ ਉਹ ਜਦੋਂ ਇੱਥੇ ਆ ਕੇ ਬਈ ਕੰਮ ਕਰਦੇ ਹੈਗੇ, ਕੰਮ ਹੁੰਦਾ ਨਹੀਂ, ਫਿਰ ਬਾਈ ਉਹ ਪਿੱਟਦੇ ਹੈਗੇ। ਫਿਰ ਉਹ ਸੱਚ ਤਾਂ ਦੱਸਦੇ ਨਹੀਂ ਹੈਗੇ। ਫਿਰ ਉਹਨਾਂ ਨੇ ਇਹੀ ਬਹਾਨਾ ਲਾਉਣਾ ਹੁੰਦਾ ਹੈਗਾ ਵੀ ਬਾਈ ਇੱਥੇ ਕੁਛ ਨਹੀਂ ਹੈਗਾ ਗਾ। ਅਤੇ ਇੱਕ ਬਾਈ ਜਿਹੜੇ ਬਾਈ ਕਹਿੰਦੇ ਆ ਵੀ ਕੰਮ ਨਹੀਂ ਮਿਲਦਾ, ਬਾਈ ਸਟੂਡੈਂਟਾਂ ਨੂੰ ਥੋੜ੍ਹਾ ਜਿਹਾ ਔਖਾ, ਠੀਕ ਆ, ਜਿਹੜੇ ਪਾਰਟ ਟਾਈਮ ਆ, ਫੁੱਲ ਟਾਈਮ ਨੂੰ ਕੰਮ ਮਿਲ ਜਾਂਦਾ ਗਾ। ਅਤੇ ਕਦੇ ਵੀ ਇਹ ਨਾ ਸੋਚੋ ਨਾ ਵੀ ਕੰਮ ਮਿਲਦਾ ਨਹੀਂ ਹੈਗਾ। ਜਦ ਦੋ ਸਾਲ ਦੀ ਸਟੱਡੀ ਅਤੇ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ ਤਾਂ ਐਡੀ ਮਾੜੀ ਕਿਸਮਤ ਵਾਲਾ ਕੋਈ ਨਹੀਂ ਹੈਗਾ ਵੀ ਪੰਜ ਸਾਲ ਵਿਹਲਾ ਬਹਿ ਕੇ ਖਾਲੀ ਹੱਥ ਮੁੜ ਜੂ। ਅਤੇ ਬਾਈ ਬਾਕੀ ਜਿਹਨੇ ਆਉਣਾ ਗਾ, ਆਪਦੀ ਵਧੀਆ ਸਕਿੱਲ ਲੈ ਕੇ ਆਵੇ ਅਤੇ ਵਧੀਆ ਸਟੱਡੀ ਲੈ ਕੇ ਆਵੇ ਅਤੇ ਕੰਮ ਮਿਲ ਹੀ ਜਾਂਦਾ ਗਾ। ਇੱਥੇ ਆਪਣੇ ਕੀ ਕਰਦੇ ਹੈਗੇ, ਸਿੱਧਾ ਜਾਂ ਤਾਂ ਕਟਿੰਗ ਦਾ ਕੰਮ ਸਿੱਖਣ ਲੱਗ ਜਾਂਦੇ ਹੈਗੇ ਅਤੇ ਜਾਂ ਫਿਰ ਰੈਸਟੋਰੈਂਟਾਂ 'ਚ ਜਾ ਵੜਦੇ ਹੈਗੇ ਵੀ ਉੱਥੇ ਜਾ ਕੇ ਰੈਸਟੋਰੈਂਟ 'ਚ ਕੰਮ ਕਰਾਂਗੇ। ਬਾਈ ਫਿਰ ਇੱਥੇ ਬੈਠੇ ਫਿਰ ਪੀ ਆਰ ਨੂੰ ਵੀ ਝਾਕਦੇ ਆ ਵੀ ਪੀ ਆਰ ਨਹੀਂ ਹੁੰਦੇ, ਉਹ ਰੈਸਟੋਰੈਂਟ 'ਚ ਲੱਗੇ ਰਹਿੰਦੇ ਹੈਗੇ ਅਤੇ ਬਈ ਉਹਨਾਂ 'ਚ ਹੁਣ ਹੈ ਨਹੀਂ ਪੀ ਆਰ, ਠੀਕ ਆ। ਵਧੀਆ ਜੇ ਸਕਿੱਲ ਹੋਊਗੀ, ਵਧੀਆ ਸਟੱਡੀ ਹੋਊਗੀ ਤਾਂ ਬੰਦਾ ਪੀ ਆਰ ਵੀ ਹੋਊ ਅਤੇ ਜੇ ਸਕਿੱਲ ਹੈਗੀ ਆ ਚੰਗੀ ਤਾਂ ਬੰਦੇ ਨੂੰ ਕੰਮ ਵੀ ਮਿਲੂਗਾ।
ਬਾਕੀ ਜਿਹੜੇ ਬਾਈ ਕਹਿ ਦਿੰਦੇ ਆ ਵੀ ਕੈਨੇਡਾ ਕੰਮ ਨਹੀਂ, ਬਾਈ ਕੰਮ ਆਪਣੇ ਇੰਡੀਆ 'ਚ ਵੀ ਨਹੀਂ ਹੈਗਾ। ਕਿੰਨੀ ਦੁਨੀਆ ਬੇਰੁਜ਼ਗਾਰ ਫਿਰਦੀ ਆ। ਜੇ ਆਪਣੇ ਇੰਡੀਆ 'ਚ ਕਿਸੇ ਨੇ ਸਿਕਿਉਰਿਟੀ ਗਾਰਡ ਲੱਗਣਾ, ਸੌ ਤੋਂ ਫੋਨ ਕਰਾਉਣੇ ਆ ਆਪਾਂ, ਫੇਰ ਵੀ ਪਤਾ ਨਹੀਂ ਰੱਖਣ ਨਾ ਰੱਖਣ, ਠੀਕ ਆ। ਅਤੇ ਆ ਬਾਹਰਲੇ ਮੁਲਕਾਂ 'ਚ ਤਾਂ ਆਪਣੀ ਕਿਸੇ ਨਾਲ ਜਾਣ ਨਹੀਂ ਪਹਿਚਾਣ ਨਹੀਂ, ਇੱਥੇ ਤਾਂ ਕੰਮ ਭਾਲਣਾ ਹੋਰ ਵੀ ਮੁਸ਼ਕਿਲ ਆ, ਠੀਕ ਆ। ਤਾਂ ਕਰਕੇ ਸਮਾਂ ਤਾਂ ਲੱਗਦਾ ਬਾਈ, ਕੰਮ ਮਿਲ ਬਾਈ, ਟੈਨਸ਼ਨ ਨਾ ਲਵੇ, ਹੌਲੀ ਹੌਲੀ ਸਾਰਾ ਕੁਝ ਸੈੱਟ ਹੋ ਜਾਂਦਾ ਹੈਗਾ। ਕਰਕੇ ਵਿਖਾਓ ਜਿਨ੍ਹਾਂ ਨੂੰ ਲੱਗਦਾ ਵੀ ਇਹ ਕੁਛ ਕਰ ਨਹੀਂ ਸਕਦੇ। ਬਾਕੀ ਬਾਈ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ। ਧੰਨਵਾਦ ਬਾਈ ਤੁਹਾਡਾ।